Bhullar Jobs Info channel ਵਿੱਚ ਆਪ ਸਭ ਜੀ ਦਾ ਸਵਾਗਤ ਹੈ। ਲੋ ਜੀ, ਇੱਕ ਹੋਰ ਭਰਤੀ ਆ ਚੁੱਕੀ ਹੈ ਜਿਹਦੇ ਵਿੱਚ ਹਰ ਇੱਕ ਤਰ੍ਹਾਂ ਦੀ ਭਰਤੀਆਂ ਸ਼ਾਮਿਲ ਨੇ। ਮਤਲਬ ਤੁਸੀਂ ਲੈਵਲ ਇੱਕ ਤੋਂ ਲੈ ਕੇ ਲੈਵਲ ਅੱਠ ਤੱਕ ਦੀ ਪੇ ਤੱਕ ਹਰ ਇੱਕ ਡਿਪਾਰਟਮੈਂਟ ਦੀ ਇਹਦੇ ਵਿੱਚ ਜੋਬ ਕਰ ਸਕਦੇ ਹੋ। ਹਰ ਇੱਕ ਤਰ੍ਹਾਂ ਦੀ ਇਹਦੇ ਵਿੱਚ ਜੋਬ ਸ਼ਾਮਿਲ ਹੈ, ਚਾਹੇ ਕੰਟੀਨ ਅਟੈਂਡੈਂਟ ਦੀ ਹੈ, ਅਸਿਸਟੈਂਟ ਦੀ ਹੈ, ਇੰਜੀਨੀਅਰ ਦੀ ਹੈ, Fireman ਦੀ ਹੈ, store keeper ਦੀ ਹੈ, clerk ਦੀ ਹੈ, ਇਲੈਕਟ੍ਰੀਕਲ ਦੀ ਹੈ, mechanical ਦੀ ਹੋਏ, ਲੈਬੋਰਟਰੀ ਅਟੈਂਡੈਂਟ ਦੀ ਹੋਏ, ਮਲਟੀਟਾਸਕਿੰਗ ਸਟਾਫ ਦੀ ਹੋਏ, ਵਰਕਸ਼ਾਪ ਅਟੈਂਡੈਂਟ ਦੀ ਹੋਏ, ਡਰਾਈਵਰ ਦੀ, painter ਦੀ। ਮਤਲਬ ਤੁਸੀਂ ਆਪਣੇ ਅਕੋਰਡਿੰਗ, ਆਪਣੀ ਚੋਇਸ ਦੇ ਅਕੋਰਡਿੰਗ, ਜੋ ਤੁਹਾਡੇ ਕੋਲ ਸਕਿੱਲ ਹੈ, ਜੋ ਤੁਹਾਡੇ ਕੋਲ ਸਰਟੀਫਿਕੇਟਸ ਨੇ, ਉਹਨਾਂ ਦੇ ਅਕੋਰਡਿੰਗ ਤੁਸੀਂ ਕੋਈ ਵੀ ਜੋਬ ਵਿੱਚੋਂ ਚੂਜ਼ ਕਰ ਸਕਦੇ ਹੋ। ਹਰ ਇੱਕ ਡਿਪਾਰਟਮੈਂਟ ਦੇ ਅਕੋਰਡਿੰਗ ਇਹਦੇ ਵਿੱਚ ਜੋਬਸ ਨੇ। ਚਾਹੇ ਤੁਸੀਂ medical ਲਾਈਨ ਦੇ ਵਿੱਚ ਅਗਰ ਚੂਜ਼ ਕਰਨਾ ਚਾਹੁੰਦੇ ਹੋ ਤਾਂ ਉਹਦੇ ਅਕੋਰਡਿੰਗ ਵੀ ਇਹਦੇ ਵਿੱਚ ਜੋਬਸ ਨੇ। ਤੁਸੀਂ ਅਗਰ ਡਰਾਈਵਰ ਦੇ ਵਿੱਚ ਆ ਜਾਂਦੇ ਹੋ, painter 'ਚ ਆ ਜਾਂਦੇ ਹੋ, ਮਤਲਬ ਅਗਰ ਤੁਹਾਡੇ ਕੋਲ ਕੋਈ ਸਕਿੱਲ ਹੈ ਤਾਂ ਵੀ ਤੁਸੀਂ ਇਹਦੇ ਵਿੱਚ ਉਹਦੇ ਅਕੋਰਡਿੰਗ ਵੀ ਕਾਫੀ ਡਿਪਾਰਟਮੈਂਟਸ ਨੇ। ਇਹਦੇ 'ਚ ਤੁਸੀਂ ਟੈਂਥ ਕਲਾਸ ਤੋਂ ਲੈ ਕੇ ਗ੍ਰੈਜੂਏਟ ਲੈਵਲ ਜਾਂ ਇਸ ਤੋਂ ਪੋਸਟ ਗ੍ਰੈਜੂਏਟ ਲੈਵਲ, ਕਿਸੇ ਵੀ ਤਰ੍ਹਾਂ ਦੇ ਡਿਪਾਰਟਮੈਂਟ ਦੇ ਅਕੋਰਡਿੰਗ, ਆਪਣੀ ਐਜੂਕੇਸ਼ਨ ਦੇ ਅਕੋਰਡਿੰਗ ਕੋਈ ਵੀ ਡਿਪਾਰਟਮੈਂਟ ਚੂਜ਼ ਕਰ ਸਕਦੇ ਹੋ। ਉਹਦੇ ਅਕੋਰਡਿੰਗ ਤੁਸੀਂ ਇਹਦੇ ਵਿੱਚ ਆਪਣੀ ਜੋਬ ਫਿਲ ਕਰ ਸਕਦੇ ਹੋ। ਤੇ ਜੋ ਵੀ ਕੈਂਡੀਡੇਟ ਅਜੇ ਨਵੇਂ ਵਿਜ਼ਿਟ ਕਰ ਰਹੇ ਨੇ ਇਸ ਚੈਨਲ ਤੇ, ਫਟਾਫਟ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ ਤਾਂ ਕਿ ਜਦੋਂ ਵੀ ਕੋਈ ਵੀਡੀਓ ਅਪਲੋਡ ਹੋਏ ਤੁਹਾਨੂੰ ਉਹਦਾ ਨੋਟੀਫਿਕੇਸ਼ਨ ਮਿਲ ਜਾਏ। ਤੇ ਅਗਰ ਤੁਹਾਨੂੰ ਜਾਣਕਾਰੀ ਵਧੀਆ ਲੱਗੇ ਤੇ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਜਿਓ ਵੀਡੀਓ ਨੂੰ। ਹਾਂਜੀ, ਇਹਨਾਂ ਜਿਹੜੀ ਭਰਤੀਆਂ ਲਈ ਜਿਹੜੇ ਫਾਰਮ ਨੇ ਆਨਲਾਈਨ ਭਰੇ ਜਾ ਰਹੇ ਨੇ, ਆਨਲਾਈਨ ਫਾਰਮ ਭਰਨੇ ਸਟਾਰਟ ਹੋ ਚੁੱਕੇ ਨੇ। ਸੋ ਜੋ ਵੀ ਇਹਨਾਂ ਲਈ ਅਪਲਾਈ ਕਰਨਾ ਚਾਹੁੰਦਾ ਹੈ, ਉਹ ਜਲਦੀ ਤੋਂ ਜਲਦੀ ਆਪਣੇ ਫਾਰਮ ਆਪਣੇ ਫਿਲ ਕਰਵਾ ਲਓ ਜਾਂ ਕਰ ਲਓ, ਕਿਉਂਕਿ ਟਾਈਮ ਬਹੁਤ ਘੱਟ ਹੈ। ਇਹਨਾਂ ਨੇ ਟਾਈਮ ਪੀਰੀਅਡ ਬਹੁਤ ਘੱਟ ਦਿੱਤਾ ਹੈ ਤੇ ਨਾਲ ਇਹਦੀ ਜਿਹੜੀ ਸਾਈਟ ਆ ਜ਼ਿਆਦਾ ਟਾਈਮ ਚੱਲਦੀ ਨਹੀਂ, ਸਾਈਟ ਜਲਦੀ ਬੰਦ ਹੋ ਜਾਂਦੀ ਹੈ। ਸੋ ਤੁਸੀਂ ਆਪਣੇ ਜਲਦੀ ਤੋਂ ਜਲਦੀ ਇਹ ਫਾਰਮ ਜਿਨ੍ਹਾਂ ਨੇ ਫਿਲ ਕਰਵਾਉਣੇ ਆ ਕਰਵਾ ਸਕਦੇ ਨੇ। ਆਨਲਾਈਨ ਫਾਰਮ ਫਿਲ ਹੋ ਰਹੇ ਨੇ ਤੇ ਇਹਦੇ ਲਈ ਜਿਹੜੀ S C, B C, ex serviceman ਜਾਂ ਫੀਮੇਲਸ ਨੇ, ਉਹਨਾਂ ਦੀ ਕੋਈ ਵੀ ਐਪਲੀਕੇਸ਼ਨ ਫੀਸ ਨਹੀਂ ਹੈ। ਤੁਹਾਡੀ ਜ਼ੀਰੋ ਚਾਰਜ ਲੱਗੇਗਾ, ਕੋਈ ਐਪਲੀਕੇਸ਼ਨ ਫੀਸ ਨਹੀਂ ਲੱਗੇਗੀ। ਹੈਂਡੀਕੈਪ ਪਰਸਨ ਦੀ ਵੀ ਇਹ ਕੋਈ ਚਾਰਜ ਨਹੀਂ ਲੱਗਣਾ। ਜਿਹੜੇ ਤੇ ਜਨਰਲ ਤੇ ਓ ਬੀ ਸੀ ਕੈਂਡੀਡੇਟ ਨੇ, ਤੁਹਾਡੀ ਜਿਹੜੀ ਐਪਲੀਕੇਸ਼ਨ ਫੀਸ ਹੈ ਉਹ ਹੰਡਰਡ ਰੁਪੀਸ ਲੱਗੇਗੀ। ਸਿਰਫ ਤੁਹਾਨੂੰ ਸੌ ਰੁਪਏ ਐਪਲੀਕੇਸ਼ਨ ਫੀਸ ਪੇ ਕਰਨੀ ਪਏਗੀ। ਬਾਕੀ ਜਿੰਨੇ ਵੀ ਕੈਂਡੀਡੇਟਸ ਨੇ, ਤੁਹਾਡੇ ਜ਼ੀਰੋ ਚਾਰਜ ਹੋਏਗਾ। ਹਾਂਜੀ, ਇਹਦੇ ਵਿੱਚ ਜਿਹੜੀ ਏਜ ਲਿਮਿਟ ਹੈ, ਕੈਂਡੀਡੇਟ ਜਿਹੜੇ ਜਨਰਲ ਕੈਂਡੀਡੇਟ ਨੇ ਅਠਾਰਾਂ ਤੋਂ ਤੀਹ ਸਾਲ ਤੱਕ ਦੇ ਹੋਣੇ ਚਾਹੀਦੇ ਨੇ। ਤੇ ਇਹ ਵੀ ਜਿਹੜੀ ਏਜ ਹੈ ਕੁਝ ਮਿਨੀਮਮ ਕੁਝ ਪੋਸਟਾਂ ਲਈ ਹੈ, ਬਾਕੀ ਪੋਸਟਾਂ ਦੇ ਅਕੋਰਡਿੰਗ ਇਹਨਾਂ ਦੀ ਜਿਹੜੀ ਏਜ ਹੈ ਅਲੱਗ-ਅਲੱਗ ਮੰਗੀ ਗਈ ਹੈ। ਤੁਸੀਂ ਆਪਣੀ ਪੋਸਟ ਜਦੋਂ ਫਿਲ ਕਰੋਗੇ, ਉਹਦੇ ਅਕੋਰਡਿੰਗ ਸਭ ਦੇ ਲਈ ਅਲੱਗ-ਅਲੱਗ ਏਜ ਇਹਦੇ ਵਿੱਚ ਮੰਗੀ ਗਈ ਹੈ, ਕਿਉਂਕਿ ਡਿਪਾਰਟਮੈਂਟ ਬਹੁਤ ਜ਼ਿਆਦਾ ਨੇ ਇਹਦੇ ਵਿੱਚ। ਸੋ ਸਭ ਡਿਪਾਰਟਮੈਂਟਸ ਨੇ ਅਲੱਗ-ਅਲੱਗ ਏਜ ਦਾ ਕ੍ਰਾਈਟੀਰੀਆ ਰੱਖਿਆ ਹੈ। ਸੋ ਜੋ ਮੇਨ ਏਜ ਹੈ, ਉਹ ਮੈਂ ਤੁਹਾਨੂੰ ਦੱਸਦਾ। ਜਨਰਲ ਦੀ ਵੈਸੇ ਉੱਦਾਂ ਇਹਦੇ ਵਿੱਚ ਅਠਾਰਾਂ ਤੋਂ ਤੀਹ ਸਾਲ ਤੱਕ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਬਾਕੀ ਜਿਹੜੇ ਐਸਸੀ ਨੇ, ਉਹਨਾਂ ਨੂੰ ਪੰਜ ਸਾਲ ਦੀ ਛੂਟ ਹੈ, ਜਿਹੜੇ ਬੀਸੀ ਨੇ, ਉਹਨਾਂ ਨੂੰ ਤਿੰਨ ਸਾਲ ਦੀ ਛੂਟ ਹੈ ਤੇ ਜਿਹੜੇ ਐਕਸ ਸਰਵਿਸਮੈਨ ਜਾਂ ਹੈਂਡੀਕੈਪ, ਜਿਹੜੇ ਹੈਂਡੀਕੈਪ ਪਰਸਨ ਨੇ, ਉਹਨਾਂ ਨੂੰ ਦਸ ਸਾਲ ਦੀ ਹੈ ਤੇ ਜਿਹੜੇ ਐਕਸ ਸਰਵਿਸਮੈਨ ਨੇ, ਉਹਨਾਂ ਨੂੰ ਉਹਨਾਂ ਦੀ ਜਿਹੜੀ ਉਹਨਾਂ ਨੇ ਫੌਜ ਸਰਵਿਸ ਕੀਤੀ ਹੈ, ਉਹਦੇ ਅਕੋਰਡਿੰਗ ਉਹਨਾਂ ਨੂੰ ਕੰਸੈਸ਼ਨ ਦਿੱਤੀ ਜਾਂਦੀ ਹੈ। ਇਹਦੇ ਵਿੱਚ ਜਿਹੜੇ ਡਿਪਾਰਟਮੈਂਟਸ ਜਿਹੜੀਆਂ ਵੈਕੈਂਸੀਆਂ ਨਿਕਲੀਆਂ ਨੇ, ਕੁੱਲ ਟੋਟਲ ਦੋ ਹਜ਼ਾਰ ਚਾਰ ਸੌ ਤੇਈ ਵੈਕੈਂਸੀਆਂ ਨਿਕਲੀਆਂ ਨੇ, ਮਤਲਬ ਦੋ ਹਜ਼ਾਰ ਚਾਰ ਸੌ ਤੇਈ ਪੋਸਟਾਂ ਨੇ ਜਿਹਦੇ ਲਈ ਤੁਸੀਂ ਅਪਲਾਈ ਕਰ ਸਕਦੇ ਹੋ। ਇਹਦੇ ਵਿੱਚ ਜਨਰਲ ਦੀਆਂ ਇੱਕ ਹਜ਼ਾਰ ਇੱਕ ਸੌ ਉਣਹੱਤਰ ਵੈਕੈਂਸੀਆਂ ਨੇ, ਈ ਡਬਲਿਊ ਐਸ ਕੈਟੇਗਰੀ ਦੀਆਂ ਦੋ ਸੌ ਇਕੱਤੀ ਵੈਕੈਂਸੀਆਂ ਨੇ, ਓ ਬੀ ਸੀ ਕੈਟੇਗਰੀ ਦੀਆਂ ਪੰਜ ਸੌ ਇਕਾਹਠ ਵੈਕੈਂਸੀਆਂ ਨੇ, ਐਸ ਸੀ ਕੈਟੇਗਰੀ ਦੀਆਂ ਤਿੰਨ ਸੌ ਚੌਦਾਂ ਵੈਕੈਂਸੀਆਂ ਨੇ, ਐਸ ਟੀ ਕੈਟੇਗਰੀ ਦੀਆਂ ਇੱਕ ਸੌ ਅਠਤਾਲੀ ਵੈਕੈਂਸੀਆਂ ਨੇ। ਇਹਨਾਂ ਪੋਸਟਾਂ ਲਈ ਹਰ ਕੋਈ ਅਪਲਾਈ ਕਰ ਸਕਦਾ ਹੈ, ਲੜਕੇ, ਲੜਕੀਆਂ, ਸਾਬਕਾ ਫੌਜੀ, ਡਿਸੇਬਲ ਐਕਸ ਸਰਵਿਸਮੈਨ ਹੋ ਗਏ, ਫਿਜ਼ੀਕਲ ਹੈਂਡੀਕੈਪ ਆ ਗਏ ਜਾਂ ਵਿਡੋਜ਼ ਆ ਗਈਆਂ, ਡਿਵੋਰਸ ਵੂਮੈਨ ਆ ਗਈਆਂ, ਸਭ ਇਹਦੇ ਲਈ ਅਪਲਾਈ ਕਰ ਸਕਦੇ ਨੇ। ਸਭ ਦੇ ਲਈ ਅਲੱਗ-ਅਲੱਗ ਕੋਟਾ ਹੈ। ਜਿਹੜੀ ਤੇ ਵਿਡੋਜ਼, ਡਿਵੋਰਸ ਵੂਮੈਨ ਨੇ, ਉਹਨਾਂ ਨੂੰ ਪੈਂਤੀ ਸਾਲ ਜਨਰਲ ਕੈਟਾਗਰੀ ਨੂੰ ਦਿੱਤੀ ਗਈ ਹੈ, ਉਹ ਪੈਂਤੀ ਸਾਲ ਤੱਕ ਅਪਲਾਈ ਕਰ ਸਕਦੇ ਨੇ। ਬਾਕੀ ਐਸ ਸੀ ਬੀ ਸੀ ਨੂੰ ਅਲੱਗ ਛੂਟ ਦਿੱਤੀ ਗਈ ਆ ਤੇ ਜਿਹੜੇ ਤੇ ਸੈਂਟਰ ਗੌਰਮੈਂਟ ਦੇ EMPLOYEE ਨੇ, ਉਹ ਵੀ ਪੰਤਾਲੀ ਸਾਲ ਤੱਕ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਬਾਕੀ ਐਸ ਸੀ ਬੀ ਸੀ ਨੂੰ ਅਲੱਗ ਛੂਟ ਆ। ਤੇ ਇਸੇ ਤਰ੍ਹਾਂ ਹੋਰ ਵੀ ਜਿੰਨੇ ਵੀ ਇੱਥੇ ਡਿਫੈਂਸ ਪਰਸਨ ਦੇ ਨੇ, ਡਿਸੇਬਲ ਡਿਫੈਂਸ ਪਰਸਨ ਨੇ, ਸਭ ਅਪਲਾਈ ਕਰ ਸਕਦੇ ਨੇ। ਸਭ ਦੇ ਲਈ ਅਲੱਗ-ਅਲੱਗ ਕੋਟਾ ਹੈ। ਬਾਕੀ ਏਜ ਵੀ ਜੋ ਹੈ, ਏਜ ਤੁਹਾਡੀ ਤੁਹਾਡੀ ਪੋਸਟ ਦੇ ਅਕੋਰਡਿੰਗ ਹੋਏਗੀ, ਕਿਉਂਕਿ ਕਈਆਂ ਦੇ ਵਿੱਚ, ਕਈ ਜਿਹੜੇ ਡਿਪਾਰਟਮੈਂਟ ਨੇ, ਉਹਨਾਂ ਦੇ ਵਿੱਚ ਅਠਾਰਾਂ ਤੋਂ ਪੱਚੀ ਮੰਗੀ ਗਈ ਹੈ। ਮੈਂ ਜਨਰਲ ਦੀ ਦੱਸ ਰਹੀ ਹਾਂ, ਤੁਸੀਂ ਅੱਗੇ ਐਸ ਸੀ ਬੀ ਸੀ ਆਪਣੇ ਆਪ ਪਲੱਸ ਕਰਦੇ ਰਹੋ ਉਹਦੇ ਵਿੱਚ। ਐਸ ਸੀ ਪੰਜ ਸਾਲ, ਬੀ ਸੀ ਤਿੰਨ ਸਾਲ। ਅਤੇ ਜਿਸ ਤਰ੍ਹਾਂ ਕਈ ਡਿਪਾਰਟਮੈਂਟ ਨੇ, ਉਹਨਾਂ 'ਚ ਅਠਾਰਾਂ ਤੋਂ ਸਤਾਈ ਮੰਗੀ ਗਈ ਹੈ, ਕਈਆਂ 'ਚ ਅਠਾਰਾਂ ਤੋਂ ਅਠਾਈ ਹੈ, ਕਈਆਂ 'ਚ ਅਠਾਰਾਂ ਤੋਂ ਤੀਹ ਨੇ। ਕਈ ਡਿਪਾਰਟਮੈਂਟ ਨੇ ਜਿਹੜੇ ਅਠਾਰਾਂ ਤੋਂ ਪੈਂਤੀ ਮੰਗ ਰਹੇ ਨੇ, ਕਈ ਅਠਾਰਾਂ ਤੋਂ ਸੈਂਤੀ ਮੰਗ ਰਹੇ ਨੇ ਅਤੇ ਕਈ ਡਿਪਾਰਟਮੈਂਟ ਦੇ ਵਿੱਚ ਅਠਾਰਾਂ ਤੋਂ ਬਿਆਲੀ ਸਾਲ ਤੱਕ ਹੈ। ਕਈ ਡਿਪਾਰਟਮੈਂਟ ਵਿੱਚ ਵੀਹ ਤੋਂ ਘੱਟੋ ਘੱਟ ਜਿਹੜੀ ਏਜ ਹੈ, ਵੀਹ ਸਾਲ ਮੰਗੀ ਗਈ ਹੈ, ਵੀਹ ਤੋਂ ਲੈ ਕੇ ਪੱਚੀ ਸਾਲ ਤੱਕ। ਮਤਲਬ ਇੱਦਾਂ ਜਿਹੜੀ ਤੁਹਾਡੀ ਏਜ ਹੈ, ਉਹ ਤੁਹਾਡੇ ਡਿਪਾਰਟਮੈਂਟ ਦੇ ਅਕੋਰਡਿੰਗ ਹੋਏਗੀ। ਤੁਹਾਨੂੰ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦਿੱਤਾ ਜਾਊਗਾ, ਤੁਸੀਂ ਲਿੰਕ ਉੱਥੋਂ ਲਿੰਕ ਦੇ ਉਹ ਕਲਿੱਕ ਕਰਕੇ ਤੁਸੀਂ ਉਹ ਪ੍ਰੋਸਪੈਕਟਸ ਜੋ ਵੀ ਪੀ ਡੀ ਐਫ ਹੋਏਗਾ, ਜ਼ਰੂਰ ਚੈੱਕ ਕਰਨਾ ਹੈ ਕਿ ਇਹਨਾਂ ਨੇ ਕੀ ਕੀ ਇਹ ਨੋਟੀਫਿਕੇਸ਼ਨ ਦੇ ਵਿੱਚ ਮੰਗਿਆ ਗਿਆ ਹੈ। ਤੁਸੀਂ ਉਹ ਨੋਟੀਫਿਕੇਸ਼ਨ ਚੈੱਕ ਕਰਕੇ ਆਪਣੀ ਪੋਸਟ ਫਿਲ ਕਰ ਸਕਦੇ ਹੋ। ਹਾਂਜੀ, ਇਹ ਜਿਹੜੀ ਭਰਤੀ ਹੈ, ਆਲ ਇੰਡੀਆ ਕੱਢੀ ਗਈ ਹੈ। ਆਲ ਇੰਡੀਆ ਹਰ ਇੱਕ ਸਟੇਟ ਦੇ ਜੋ ਕੈਂਡੀਡੇਟ ਨੇ, ਅਪਲਾਈ ਕਰ ਸਕਦੇ ਨੇ। ਤੁਸੀਂ ਇਹਨੂੰ ਰੀਜਨ ਦੇ ਅਕੋਰਡਿੰਗ ਆਪਣੇ ਤੁਸੀਂ ਇਹ 'ਚੋਂ ਚੂਜ਼ ਕਰ ਸਕਦੇ ਹੋ। ਜਿਸ ਰੀਜਨ 'ਚ ਤੁਸੀਂ ਰਹਿੰਦੇ ਹੋ, ਜਿਹਦੇ ਜਿਹੜੇ ਏਰੀਏ 'ਚ ਤੁਸੀਂ ਰਹਿੰਦੇ ਹੋ, ਉਸ ਏਰੀਏ ਦੀ ਤੁਸੀਂ ਜੋ ਵੀ ਵੈਕੈਂਸੀਆਂ ਨਿਕਲੀਆਂ ਹੋਈਆਂ ਨੇ, ਉਹਨਾਂ ਨੂੰ ਅਪਲਾਈ ਕਰ ਸਕਦੇ ਹੋ, ਸਿਲੈਕਟ ਕਰ ਸਕਦੇ ਹੋ। ਅਤੇ ਬਾਕੀ ਮੈਂ ਤੁਹਾਨੂੰ ਕੁਛ ਮੇਨ ਮੇਨ ਦੱਸ ਦਿੰਦੀ ਹਾਂ ਜੋ ਜਿਹਦੇ ਲਈ ਕੀ ਕੀ qualification ਹੈ, ਕਿੰਨੀ ਏਜ ਮੰਗੀ ਗਈ ਹੈ। ਜਿੱਦਾਂ ਦੇ ਲਾਇਬ੍ਰੇਰੀ ਅਤੇ ਲਾਇਬ੍ਰੇਰੀ ਅਸਿਸਟੈਂਟ ਦੀਆਂ ਜੋ ਜੋਬਸ ਨੇ, ਉਹਦੇ ਵਿੱਚ ਕੈਂਡੀਡੇਟ ਘੱਟੋ ਘੱਟ ਅਠਾਰਾਂ ਤੋਂ ਤੀਹ ਸਾਲ ਦਾ ਹੋਣਾ ਚਾਹੀਦਾ ਹੈ ਜਨਰਲ ਲਈ। ਬਾਕੀ ਤੁਹਾਨੂੰ ਫਿਰ ਮੈਂ ਦੱਸਿਆ ਸੀ, ਐਸ ਸੀ ਬੀ ਸੀ ਨੂੰ ਅਲੱਗ ਛੂਟ ਮਿਲੂਗੀ। ਜੋ ਲਾਇਬ੍ਰੇਰੀ ਦੀ ਪੋਸਟਾਂ ਦੇ ਨੇ, ਉਹਨਾਂ ਦੀ ਕੈਂਡੀਡੇਟ ਅਠਾਰਾਂ ਤੋਂ ਤੀਹ ਸਾਲ ਮੰਗੇ ਹੋਣਾ ਚਾਹੀਦਾ ਹੈ ਤੇ ਇਹਦੇ ਲਈ ਤੁਹਾਨੂੰ ਲੈਵਲ ਛੇ ਦੀ ਪੇ ਦਿੱਤੀ ਜਾਊਗੀ ਤੇ ਜਿਹੜੀ qualification ਹੈ, ਕੈਂਡੀਡੇਟ ਗ੍ਰੈਜੂਏਟ ਹੋਣਾ ਚਾਹੀਦਾ ਜਾਂ ਇਸ ਤੋਂ ਉੱਪਰ ਦਾ ਹੋਣਾ ਚਾਹੀਦਾ ਹੈ। ਬਾਕੀ ਇਹਨਾਂ ਪੋਸਟਾਂ ਲਈ ਸਭ ਦੇ ਲਈ ਕੋਡ ਦਿੱਤੇ ਗਏ ਨੇ। ਤੁਹਾਨੂੰ ਨੋਟੀਫਿਕੇਸ਼ਨ ਦੇ ਵਿੱਚ ਮੈਂ ਲਿੰਕ ਡਿਸਕ੍ਰਿਪਸ਼ਨ 'ਚ ਲਿੰਕ ਦੇ ਦਾਂਗੀ, ਤੁਸੀਂ ਨੋਟੀਫਿਕੇਸ਼ਨ ਚੈੱਕ ਕਰਨਾ। ਜੋ ਵੀ ਖੁਦ ਫਿਲ ਕਰਨਾ ਚਾਹੁੰਦੇ ਨੇ ਇਹ ਪੋਸਟਾਂ ਨੂੰ, ਉਹ ਇੱਕ ਵਾਰ ਨੋਟੀਫਿਕੇਸ਼ਨ ਜ਼ਰੂਰ ਦੇਖਣ। ਨੋਟੀਫਿਕੇਸ਼ਨ ਦੇ ਵਿੱਚ ਇਹਨਾਂ ਪੋਸਟਾਂ ਦੇ ਕੋਡ ਦਿੱਤੇ ਗਏ ਨੇ। ਤੁਸੀਂ ਜਦੋਂ ਫਾਰਮ ਫਿਲ ਕਰਨਾ ਹੈ ਤੇ ਤੁਸੀਂ ਇਹਨਾਂ ਦਾ ਕੋਡ ਫਿਲ ਕਰੋਗੇ। ਤੁਹਾਨੂੰ ਜਦੋਂ ਤੁਸੀਂ ਫਾਰਮ ਫਿਲ ਕਰੋਗੇ, ਉਹਦੇ ਵਿੱਚ ਇਹਨਾਂ ਪੋਸਟਾਂ ਦੇ ਨੇਮ ਨਹੀਂ ਆਉਣਗੇ, ਤੁਸੀਂ ਨੇਮ ਫਿਲ ਨਹੀਂ ਕਰਨੇ। ਉੱਥੇ ਤੁਹਾਨੂੰ ਇਹਨਾਂ ਪੋਸਟਾਂ ਦੇ ਕੋਡ ਦਿੱਤੇ ਜਾਣਗੇ। ਜਿਸ ਤਰ੍ਹਾਂ ਮੰਨ ਲਓ ਤੁਸੀਂ ਲਾਇਬ੍ਰੇਰੀ ਦੀ ਪੋਸਟ, ਲਾਇਬ੍ਰੇਰੀ ਅਸਿਸਟੈਂਟ ਦੀ ਪੋਸਟ ਫਿਲ ਕਰਨੀ ਹੈ, ਇਹਦੇ ਵਿੱਚ ਤੁਹਾਨੂੰ ਕੋਡ ਦਿੱਤਾ ਜਾਊਗਾ। ਇਹਦਾ ਕੋਡ ਜਿਸ ਤਰ੍ਹਾਂ N R one zero one two five ਇਹਦਾ ਕੋਡ ਹੋਏਗਾ। ਇਹ ਤੁਸੀਂ ਕੋਡ ਉੱਥੇ ਫਿਲ ਕਰਨਾ ਹੈ, ਉੱਥੋਂ ਕੋਡ ਸਿਲੈਕਟ ਕਰਨਾ ਕਿ ਕਿਹੜੀ ਜੋਬ ਲਈ ਤੁਸੀਂ ਅਪਲਾਈ ਕਰਨਾ। ਇਸੇ ਤਰ੍ਹਾਂ ਅੱਗੇ ਜਿਹੜੀ ਦੂਸਰੀ ਜੋਬ ਹੈ, ਜਿਸ ਤਰ੍ਹਾਂ ਕੰਟੀਨ ਅਟੈਂਡੈਂਟ ਦੀ ਹੈ, ਕੰਟੀਨ ਅਟੈਂਡੈਂਟ ਲਈ ਤੁਸੀਂ N R one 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 two five ਇਹ ਕੋਡ ਤੁਸੀਂ ਸਿਲੈਕਟ ਕਰਨਾ ਹੈ ਤੇ ਇਹਦੇ ਲਈ ਜਿਹੜੀ ਤੁਹਾਡੀ ਏਜ ਹੈ, ਅਠਾਰਾਂ ਤੋਂ ਪੱਚੀ ਸਾਲ ਦੇ ਕੈਂਡੀਡੇਟ ਮੰਗੇ ਗਏ ਨੇ ਤੇ ਇਹਨਾਂ ਲਈ ਜਿਹੜੀ qualification ਹੈ, ਕੈਂਡੀਡੇਟ ਦਸਵੀਂ ਪਾਸ ਹੋਣਾ ਚਾਹੀਦਾ ਹੈ। ਇਸੇ ਤਰ੍ਹਾਂ ਕਾਰ ਡਰਾਈਵਰ ਦੀ ਹੈ, ਜਿੱਦਾਂ ਜਿਹੜੇ ਡਰਾਈਵਰ ਨੇ ਉਹਨਾਂ ਦੇ ਲਈ ਲੈਵਲ ਟੂ ਦੀ ਪੇ ਦਿੱਤੀ ਦਿੱਤੀ ਜਾਊਗੀ। ਕੈਂਡੀਡੇਟ ਅਠਾਰਾਂ ਤੋਂ ਸਤਾਈ ਸਾਲ ਦਾ ਹੋਣਾ ਚਾਹੀਦਾ। ਇਹਦੇ ਲਈ ਵੀ ਜਿਹੜੀ qualification ਹੈ, ਦਸਵੀਂ ਪਾਸ ਕੈਂਡੀਡੇਟ ਮੰਗੇ ਗਏ ਨੇ। ਇਹਦੇ ਲਈ ਜਿਹੜਾ ਕੋਡ ਹੈ N R one one three two five ਹੈ। ਤੇ ਲੈਬੋਰਟਰੀ ਅਸਿਸਟੈਂਟ ਦੀ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਗ੍ਰੈਜੂਏਸ਼ਨ ਪਾਸ ਹੈ। ਹਾਂਜੀ, ਲੈਬੋਰਟਰੀ ਅਸਿਸਟੈਂਟ ਦੀ ਇੱਕ ਹੋਰ ਜੋਬ ਹੈ ਜਿਹਦੇ ਲਈ ਕੋਡ ਹੈ N R one one four two five। ਇਹਦੇ ਲਈ ਕੈਂਡੀਡੇਟ ਅਠਾਰਾਂ ਤੋਂ ਸਤਾਈ ਸਾਲ ਅਪਲਾਈ ਕਰ ਸਕਦੇ ਨੇ ਤੇ ਲੈਵਲ ਥ੍ਰੀ ਦੀ ਪੇ ਦਿੱਤੀ ਜਾਊਗੀ ਤੇ ਇਹਦੇ ਲਈ ਜਿਹੜੇ qualification ਹੈ, ਉਹ ਕੈਂਡੀਡੇਟ ਪਲੱਸ ਟੂ ਪਾਸ ਹੋਣੇ ਚਾਹੀਦੇ ਨੇ। ਮਤਲਬ ਹਰ ਇੱਕ ਡਿਪਾਰਟਮੈਂਟ ਨੇ ਉਹਨਾਂ ਦੀ ਜਿਹੜੀ qualification ਹੈ, ਉਹ ਵੀ ਅਲੱਗ-ਅਲੱਗ ਮੰਗੀ ਹੈ। ਏਜ ਤਾਂ ਅਲੱਗ-ਅਲੱਗ ਹੈ, ਕਈਆਂ ਦੇ ਵਿੱਚ qualification ਵੀ ਅਲੱਗ-ਅਲੱਗ ਹੈ। ਸੋ ਤੁਸੀਂ ਨੋਟੀਫਿਕੇਸ਼ਨ ਜ਼ਰੂਰ ਚੈੱਕ ਕਰ ਲੈਣਾ ਹੈ ਫੋਰਮ ਫਿਲ ਕਰਨ ਤੋਂ ਪਹਿਲਾਂ। ਜੋ ਤਾਂ ਖੁਦ ਫੋਰਮ ਫਿਲ ਕਰ ਰਹੇ ਨੇ, ਉਹ ਕੋਡ ਵਗੈਰਾ ਜ਼ਰੂਰ ਧਿਆਨ ਰੱਖਿਓ। ਬਾਕੀ ਹੋਰ ਵੀ ਡਿਪਾਰਟਮੈਂਟ ਨੇ, ਜਿਵੇਂ painter ਦੀ ਜੋਬ ਲਈ ਇਹਦੇ ਲਈ ਜਿਹੜੀ ਕੋਡ ਹੈ N R one double seven two five ਹੈ ਤੇ ਇਹਦੇ ਲਈ ਜਿਹੜੀ ਏਜ ਹੈ, ਅਠਾਰਾਂ ਤੋਂ ਸਤਾਈ ਸਾਲ ਤੱਕ ਕੈਂਡੀਡੇਟ ਨੇ। ਲੈਵਲ ਵਨ ਦੀ ਲੈਵਲ ਵਨ ਦੀ ਪੇ ਤੁਹਾਨੂੰ ਦਿੱਤੀ ਜਾਊਗੀ ਤੇ ਦਸਵੀਂ ਪਾਸ ਕੈਂਡੀਡੇਟ ਮੰਗੇ ਗਏ ਨੇ। ਇਸੇ ਤਰ੍ਹਾਂ ਜਿਹੜੇ ਲਾਇਬ੍ਰੇਰੀ clerk ਨੇ, ਇਹਨਾਂ ਲਈ ਅਠਾਰਾਂ ਤੋਂ ਪੱਚੀ ਹੈ ਤੇ ਤੁਹਾਨੂੰ ਪਲੱਸ ਟੂ ਪਾਸ ਕੈਂਡੀਡੇਟ ਮੰਗੇ ਗਏ ਨੇ। ਲੈਵਲ ਟੂ ਦੀ ਪੇ ਦਿੱਤੀ ਜਾਏਗੀ ਤੇ ਕੋਡ ਜਿਹੜਾ ਹੈ N R one eight zero two five ਹੈ। ਇਸੇ ਤਰ੍ਹਾਂ ਜਿਹੜੇ ਹੁਣ electrician ਨੇ, ਉਹਨਾਂ ਨੂੰ ਲੈਵਲ ਟੂ ਦੀ ਪੇ ਦਿੱਤੀ ਜਾਊਗੀ। ਦਸਵੀਂ ਪਾਸ ਮੰਗੇ ਗਏ ਨੇ, ਅਠਾਰਾਂ ਤੋਂ ਸਤਾਈ ਸਾਲ ਤੱਕ ਅਪਲਾਈ ਕਰ ਸਕਦੇ ਨੇ ਤੇ ਤੁਹਾਡਾ ਜਿਹੜਾ ਕੋਡ ਹੈ N R ਇੱਕ ਅੱਠ ਸੱਤ ਦੋ ਪੰਜ ਹੈ। ਤੇ ਸੁਪਰਵਾਈਜ਼ਰ ਦੀਆਂ ਜੋਬਸ ਨੇ ਇਹਦੇ ਵਿੱਚ, ਸੁਪਰਵਾਈਜ਼ਰ ਇੰਜੀਨੀਅਰਿੰਗ ਦੀਆਂ, ਜਿਹਦੇ ਲਈ N R ਇੱਕ ਅੱਠ ਨੌਂ ਦੋ ਪੰਜ ਕੋਡ ਹੈ ਤੇ ਅਠਾਰਾਂ ਤੋਂ ਤੀਹ ਸਾਲ ਤੱਕ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਲੈਵਲ ਛੇ ਦੀ ਪੇ ਦਿੱਤੀ ਜਾਏਗੀ ਤੇ ਪਲੱਸ ਟੂ ਕੈਂਡੀਡੇਟ, ਜਿਹੜੇ ਪਲੱਸ ਟੂ ਪਾਸ ਨੇ, ਉਹ ਇਹਨਾਂ ਜੋਬਸ ਲਈ ਅਪਲਾਈ ਕਰ ਸਕਦੇ ਨੇ ਕੈਂਡੀਡੇਟ। ਹੋਰ ਵੀ ਇਹਦੇ ਵਿੱਚ ਕਈ ਤਰ੍ਹਾਂ ਦੀ ਜੋਬਾਂ ਨੇ, ਜਿਸ ਤਰ੍ਹਾਂ clerk ਦੀਆਂ ਜੋਬਸ ਨੇ। clerk ਦੇ ਲਈ plus two pass candidate apply ਕਰ ਸਕਦੇ ਨੇ ਤੇ ਇਹਨਾਂ ਦਾ ਜਿਹੜਾ ਕੋਡ ਹੈ N R ਦੋ ਜ਼ੀਰੋ ਦੋ ਦੋ ਪੰਜ ਹੈ ਤੇ ਅਠਾਰਾਂ ਤੋਂ ਪੱਚੀ ਸਾਲ ਤੱਕ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਲੈਵਲ ਟੂ ਦੀ ਇਹਦੇ ਵਿੱਚ ਪੇ ਦਿੱਤੀ ਜਾਏਗੀ। ਸੋ ਜੋ ਵੀ ਕੈਂਡੀਡੇਟ ਇਹ ਫਾਰਮ ਫਿਲ ਕਰ ਰਹੇ ਨੇ, ਖੁਦ ਕਰ ਰਹੇ ਨੇ ਜਾਂ ਕਿਸੇ ਕੋਲੋਂ ਕਰਵਾ ਰਹੇ ਨੇ, ਤੁਸੀਂ ਕੋਡ ਦਾ ਜ਼ਰੂਰ ਧਿਆਨ ਰੱਖਿਓ। ਕੋਡ ਆਪਣਾ ਦੇਖ ਕੇ ਹੀ ਉਹਦੇ ਅਕੋਰਡਿੰਗ ਤੁਸੀਂ ਜੋਬ ਨੂੰ ਫਿਲ ਕਰਿਓ। ਜੋ ਵੀ ਤੁਹਾਡੀ ਜੋਬ, ਜੋ ਵੀ ਤੁਸੀਂ ਜਿਸ ਡਿਪਾਰਟਮੈਂਟ ਜਾਣੇ ਜਾਣਾ ਚਾਹੁੰਦੇ ਹੋ, ਉਸ ਦਾ ਕੋਡ ਜ਼ਰੂਰ ਚੈੱਕ ਕਰਿਓ। ਕੋਡ ਨੂੰ ਧਿਆਨ ਨਾਲ ਦੇਖ ਕੇ ਫਿਰ ਫਿਲ ਕਰਿਓ। ਬਾਕੀ ਜੋ ਵੀ ਕਈ ਇਹੋ ਜਿਹੇ ਵੀ ਡਿਪਾਰਟਮੈਂਟ ਨੇ ਜਿਨ੍ਹਾਂ ਵਿੱਚ ਐਕਸਪੀਰੀਅੰਸ ਵੀ ਮੰਗਿਆ ਗਿਆ। ਤੁਹਾਡੇ ਕੋਲ ਐਕਸਪੀਰੀਅੰਸ ਵੀ ਹੋਣਾ ਚਾਹੀਦਾ ਉਸ ਦਾ। ਤੁਸੀਂ ਉਹ ਨੋਟੀਫਿਕੇਸ਼ਨ 'ਚ ਚੈੱਕ ਕਰ ਲਓਗੇ। ਜਦੋਂ ਵੀ ਤੁਸੀਂ ਕੋਈ ਡਿਪਾਰਟਮੈਂਟ ਚੈੱਕ ਕਰੋਗੇ, ਨਾਲ ਹੀ ਉਹਦਾ ਕ੍ਰਾਈਟੀਰੀਆ ਤੁਹਾਡੇ ਸਾਹਮਣੇ ਆ ਜਾਏਗਾ ਕਿ ਉਸ ਡਿਪਾਰਟਮੈਂਟ ਦੇ ਲਈ ਕੀ ਕੀ ਉਹਨਾਂ ਨੇ ਰਿਕੁਆਇਰ ਕੀਤਾ ਹੋਇਆ ਹੈ, ਕੀ ਕੀ ਤੁਹਾਨੂੰ ਚਾਹੀਦਾ ਹੈ। ਬਾਕੀ ਜੋ ਵੀ ਕੈਂਡੀਡੇਟ ਐਲੀਜੀਬਲ ਨੇ, ਜੋ ਇਹ ਕਰ ਸਕਦੇ ਨੇ, ਜੋ ਏਜ ਲਿਮਿਟ ਦੇ ਅਕੋਰਡਿੰਗ ਆਉਂਦੇ ਨੇ, ਉਹ ਇਹਨਾਂ ਜੋਬਸ ਨੂੰ ਛੱਡੋ ਨਾ। ਪੱਕੀ ਸਰਕਾਰੀ ਭਰਤੀ ਹੈ, ਸੈਂਟਰ ਗਵਰਨਮੈਂਟ ਵੱਲੋਂ ਕੱਢੀ ਗਈ ਹੈ ਤੇ ਇਹਦੇ ਲਈ ਤੁਹਾਨੂੰ ਪੇਮੈਂਟ ਵੀ ਬਹੁਤ ਵਧੀਆ ਦਿੱਤੀ ਜਾ ਰਹੀ ਹੈ। ਸੈਲਰੀ ਬੜੀ ਵਧੀਆ ਹੈ, ਲੈਵਲ ਅੱਠ ਤੱਕ ਗਈ ਹੈ। ਲੈਵਲ ਇੱਕ ਤੋਂ ਲੈ ਕੇ ਲੈਵਲ ਅੱਠ ਤੱਕ ਤੁਹਾਨੂੰ ਪੇ ਦਿੱਤੀ ਜਾ ਰਹੀ ਹੈ ਤੇ ਨਾਲ ਨਾਲ ਇਹ ਜਿਹੜੇ ਫੋਰਮ ਨੇ, ਇਹਨਾਂ ਦੀ ਕੋਈ ਐਪਲੀਕੇਸ਼ਨ ਫੀਸ ਵੀ ਨਹੀਂ ਹੈ। ਸਿਰਫ ਜਿਹੜੇ ਜਨਰਲ ਤੇ O B C candidate ਨੇ, ਸਿਰਫ ਉਹਨਾਂ ਦਾ ਹੀ ਹੰਡਰਡ ਰੁਪੀਸ ਚਾਰਜ ਰੱਖਿਆ ਗਿਆ ਹੈ। ਬਾਕੀ ਜਿੰਨੇ ਵੀ ਕੈ ਕੈਟੇਗਰੀਜ਼ ਨੇ, ਤੁਹਾਡੀ ਕੋਈ ਐਪਲੀਕੇਸ਼ਨ ਫੀਸ ਨਹੀਂ ਹੈ। ਜਦੋਂ ਤੁਸੀਂ ਆਪਣਾ ਫੋਰਮ ਫਿਲ ਕਰੋਗੇ, ਉਸ ਤੋਂ ਬਾਅਦ, ਫੋਰਮ ਫਿਲ ਕਰਨ ਤੋਂ ਬਾਅਦ ਜਿਹੜੇ ਤੇ ਕੈਂਡੀਡੇਟ ਨੇ ਫੋਰਮ ਫਿਲ ਕੀਤਾ ਹੋਏਗਾ, ਸਬਮਿਟ ਕਰਵਾ ਲਿਆ ਹੋਏਗਾ, ਸਿਰਫ ਉਹਨਾਂ ਦਾ ਹੀ ਫਿਰ ਇੱਕ ਐਗਜ਼ਾਮ ਹੋਏਗਾ, ਤੁਹਾਡਾ ਕੰਪਿਊਟਰ ਬੇਸ ਐਗਜ਼ਾਮ ਹੋਏਗਾ, ਉਸ ਦੇ ਅਕੋਰਡਿੰਗ ਹੀ ਤੁਹਾਡੀ ਸਿਲੈਕਸ਼ਨ ਕੀਤੀ ਜਾਊਗੀ। ਕੁੱਲ ਟੋਟਲ ਜਿਹੜੀਆਂ ਪੋਸਟਾਂ ਨੇ ਦੋ ਹਜ਼ਾਰ ਚਾਰ ਸੌ ਤੇਈ ਨੇ ਤੇ ਇਹਨਾਂ ਨੂੰ ਅਪਲਾਈ ਕਰਨ ਦੀ ਜਿਹੜੀ ਲਾਸਟ ਡੇਟ ਹੈ, ਉਹ ਤੇਈ ਜੂਨ ਤੱਕ ਹੈ। ਸੋ ਇਹਨਾਂ ਨੇ ਸਮਾਂ ਬਹੁਤ ਘੱਟ ਦਿੱਤਾ ਹੋਇਆ ਹੈ ਤੇ ਇਹ ਜਿਹੜੀ ਸਾਈਟ ਹੈ, ਲਾਸਟ ਵਿੱਚ ਚੱਲਦੀ ਵੀ ਨਹੀਂ ਹੈ, ਲਾਸਟ ਵਿੱਚ ਬਿਜ਼ੀ ਹੋ ਜਾਂਦੀ ਹੈ ਸਾਈਟ, ਸਰਵਰ ਬਹੁਤ ਬਿਜ਼ੀ ਹੋ ਜਾਂਦਾ ਹੈ। ਸੋ ਜੋ ਵੀ ਕੈਂਡੀਡੇਟ ਅਪਲਾਈ ਕਰਨਾ ਚਾਹੁੰਦੇ ਨੇ, ਫਟਾਫਟ ਫੋਰਮ ਆਪਣੇ ਫਿਲ ਕਰ ਲਓ। ਤੇਈ ਜੂਨ ਇਹਦੀ ਲਾਸਟ ਡੇਟ ਹੈ ਤੇ ਜਿਹੜੀ ਤੁਸੀਂ ਫੀਸ ਪੇ ਕਰਨੀ ਹੈ ਜਨਰਲ ਤੇ O B C category ਦੇ ਲਈ, ਉਹ ਤੁਹਾਡੀ ਚੌਵੀ ਜੂਨ ਤੱਕ ਹੋਏਗੀ। ਤੇ ਜਿਹੜੀ ਕਰੈਕਸ਼ਨ ਡੇਟ, ਅਗਰ ਮੰਨ ਲਓ ਤੁਹਾਨੂੰ ਕੋਈ ਫੋਰਮ ਭਰਦਿਆਂ ਕੋਈ ਵੀ ਮਿਸਟੇਕ ਹੋ ਜਾਂਦੀ ਹੈ, ਤੁਸੀਂ ਦੁਬਾਰਾ ਕਰੈਕਸ਼ਨ ਕਰਨਾ ਚਾਹੁੰਦੇ ਹੋ, ਜਿਹੜੀ ਕਰੈਕਸ਼ਨ ਵਿੰਡੋ ਹੈ ਉਹ ਅਠਾਈ ਤੇ ਤੋਂ ਲੈ ਕੇ ਤੀਹ ਜੂਨ ਤੱਕ ਓਪਨ ਰਹੇਗੀ। ਤੁਸੀਂ ਆਪਣਾ ਜਿਹੜਾ ਫੋਰਮ ਹੈ ਦੁਬਾਰਾ ਕਰੈਕਟ ਕਰ ਸਕਦੇ ਹੋ। ਤੇ ਅਗਰ ਜਾਣਕਾਰੀ ਵਧੀਆ ਲੱਗੇ ਤੇ ਇੱਕ ਪਿਆਰਾ ਜਿਹਾ ਲਾਈਕ ਜ਼ਰੂਰ ਕਰ ਦਿਓ। ਧੰਨਵਾਦ ਜੀ।